ਔਰ ਜਿਹੜੇ ਬੰਦੇ ਗੱਲ ਕਰ ਰਹੇ ਆ, ਇਹ ਸਾਰੇ ਰੋਡੇ ਪੋਡੇ, ਆਪੇ ਪੌਣੀ ਪੌਣੀ ਬੋਤਲ ਸ਼ਰਾਬ ਪੀਣ ਵਾਲੇ, ਫੀਮ ਦੀ ਡਲੀ ਖਾਣ ਵਾਲੇ, ਮੈਂ ਕਹਿੰਦਾ ਵੱਡੇ ਸਮੇਕੀਏ, ਉਹ ਹੁਣ ਸਲਾਹ ਦੇਣਗੇ ਕਿ ਕਿਵੇਂ ਕੀ ਹੋਣਾ ਚਾਹੀਦਾ। ਭਾਈ ਆ ਠੇਕੇ ਜੇ ਕੋਈ ਦਿੰਦਾ ਨਾ ਤਾਂ ਤੁਹਾਡਾ ਯਾਰ ਦਿੰਦਾ ਜਿਹੜਾ ਤੁਹਾਡੇ ਤੇ ਕਾਰਵਾਈ ਨਹੀਂ ਕਰ ਰਿਹਾ, ਭਗਵੰਤ ਮਾਨ। ਉਹਨੂੰ ਕਹੋ ਸ਼ਰਾਬਬੰਦੀ ਇਹ ਕਿਉਂ ਚਾਹੁੰਦੇ, ਤੁਹਾਨੂੰ ਮੈਂ ਅੱਜ ਦੱਸ ਦਿੰਦਾ। ਕਿਉਂਕਿ ਸਭ ਤੋਂ ਵੱਡੇ ਬਲੈਕ ਦੇ ਕਾਰੋਬਾਰੀ, ਜਿਵੇਂ ਦੂਜੇ ਸੂਬਿਆਂ 'ਚ ਜਿੱਥੇ ਸ਼ਰਾਬਬੰਦੀ ਹੈ ਨਾ, ਇਹਨਾਂ ਨੇ ਕਰਨਾ। ਇਹ ਪੰਥਕ ਮਖੌਟਾ ਪਾ ਕੇ ਇਹ ਅਸਲ 'ਚ ਨੇ ਲੁਟੇਰੇ, ਚੋਰ, ਠੱਗ। ਇਹਨਾਂ ਦਾ ਕੋਈ ਪੰਥਕ ਸਫਿਆਂ 'ਚ ਕੋਈ ਹਮਦਰਦੀ ਨਹੀਂ। ਇਹ ਹਾਂ, ਗੁਰੂ ਜੀ ਕੀ ਫਤਿਹ, ਜੰਗ ਜਾਰੀ ਹੈ, wait and watch, next target soon. ਹੁਣ ਮੈਨੂੰ ਇਹ ਗੱਲ ਦੱਸੋ ਕਿ ਆਪ ਹੀ ਸੈਲਫ ਕੰਟਰਡਿਕਟਰੀ ਗੱਲਾਂ ਕਰ ਗਏ। ਕਹਿੰਦੇ ਵੈਸੇ ਤਾਂ ਠੇਕੇ ਬੰਦ ਕਰੋ ਤੇ ਜੇ ਪੀਣੀ ਆ ਘਰ ਦੀ ਕੱਢੀ ਪੀ ਲਓ। ਕਮਾਲ ਹੀ ਹੈ ਨਾ। ਔਰ ਜਿਹੜੇ ਬੰਦੇ ਗੱਲ ਕਰ ਰਹੇ ਆ, ਇਹ ਸਾਰੇ ਰੋਡੇ ਪੋਡੇ, ਆਪੇ ਪੌਣੀ ਪੌਣੀ ਬੋਤਲ ਸ਼ਰਾਬ ਪੀਣ ਵਾਲੇ, ਫੀਮ ਦੀ ਡਲੀ ਖਾਣ ਵਾਲੇ, ਮੈਂ ਕਹਿੰਦਾ ਵੱਡੇ ਸਮੇਕੀਏ, ਉਹ ਹੁਣ ਸਲਾਹ ਦੇਣਗੇ ਕਿ ਕਿਵੇਂ ਕੀ ਹੋਣਾ ਚਾਹੀਦਾ। ਭਾਈ ਆ ਠੇਕੇ ਜੇ ਕੋਈ ਦਿੰਦਾ ਨਾ ਤਾਂ ਤੁਹਾਡਾ ਯਾਰ ਦਿੰਦਾ ਜਿਹੜਾ ਤੁਹਾਡੇ ਤੇ ਕਾਰਵਾਈ ਨਹੀਂ ਕਰ ਰਿਹਾ, ਭਗਵੰਤ ਮਾਨ। ਉਹਨੂੰ ਕਹੋ ਸ਼ਰਾਬਬੰਦੀ ਇਹ ਕਿਉਂ ਚਾਹੁੰਦੇ, ਤੁਹਾਨੂੰ ਮੈਂ ਅੱਜ ਦੱਸ ਦਿੰਦਾ। ਕਿਉਂਕਿ ਸਭ ਤੋਂ ਵੱਡੇ ਬਲੈਕ ਦੇ ਕਾਰੋਬਾਰੀ, ਜਿਵੇਂ ਦੂਜੇ ਸੂਬਿਆਂ 'ਚ ਜਿੱਥੇ ਸ਼ਰਾਬਬੰਦੀ ਹੈ ਨਾ, ਇਹਨਾਂ ਨੇ ਕਰਨਾ। ਮੈਨੂੰ ਮੈਂ ਇਹ ਤੁਹਾਨੂੰ ਤਾਂ ਪੜ੍ਹ ਕੇ ਵਿਖਾਈ ਹੈ, ਮੁਖੌਟਾ ਹੈ ਜੀ ਇਹ ਪੰਥਕ ਮਖੌਟਾ ਪਾ ਕੇ ਇਹ ਅਸਲ 'ਚ ਨੇ ਲੁਟੇਰੇ, ਚੋਰ, ਠੱਗ। ਇਹਨਾਂ ਦਾ ਕੋਈ ਪੰਥਕ ਸਫਿਆਂ 'ਚ ਕੋਈ ਹਮਦਰਦੀ ਨਹੀਂ। ਇਹ ਹਾਂ I S I ਨਾਲ ਰਲ ਕੇ ਪੰਜਾਬ 'ਚ ਹਿੰਦੂ ਸਿੱਖ ਏਕਤਾ ਤੇ ਭਾਈਚਾਰਕ ਸਾਂਝ ਨੂੰ ਵੱਡਾ ਖਤਰਾ, ਕਿਉਂਕਿ ਸ਼ਰਾਬ ਦੇ ਕਾਰੋਬਾਰ ਕੌਣ ਦਿੰਦਾ, ਉਹਦੀ ਆਕਸ਼ਨ ਕੌਣ ਕਰਦਾ? ਸਰਕਾਰ ਕਰਦੀ ਹੈ। ਇਹਨੇ ਤਾਂ ਕਰਨੀ ਨਹੀਂ ਨਾ, ਇਹਨੇ ਪਾਲਿਸੀ ਬਣਾਉਣੀ ਆ। ਜਿਹੜੀ ਸਰਕਾਰ ਪਾਲਿਸੀ ਬਣਾ ਰਹੀ ਹੈ, ਤੁਹਾਨੂੰ ਕੋਈ ਪਾਲਿਸੀ ਨਹੀਂ ਸਹਿਮ ਠੀਕ, ਉਹ ਸਰਕਾਰ ਨਾਲ ਗੱਲ ਕਰੋ। ਜਿਹੜੇ ਕਾਰੋਬਾਰ 'ਚ ਆਪਦਾ ਪੈਸਾ ਭਰ ਰਹੇ ਆ ਸਰਕਾਰਾਂ ਨੂੰ ਜਾਂ ਜਿਹੜੇ ਕਾਰੋਬਾਰ ਕਰ ਰਹੇ ਆ, ਉਹਨਾਂ ਤੇ ਐਵੇਂ ਇਹੋ ਜਿਹੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ। ਇਹ ਬਹੁਤ ਵੱਡੀ ਸਾਜ਼ਿਸ਼ ਚੱਲ ਰਹੀ ਹੈ। ਔਰ ਮੈਂ ਤੁਹਾਨੂੰ ਅੰਦਰਲੀ ਕਹਾਣੀ ਦੱਸ ਦਿਆਂ ਕੀ ਹੈ।
ਮੰਗਦੇ ਪੈਸਾ, ਜੇ ਤਾਂ ਪੈਸਾ ਦੇ ਦਿਓ ਤਾਂ ਠੀਕ ਹੈ, ਜੇ ਨਾ ਪੈਸਾ ਦਿਓ, ਫਿਰੌਤੀ ਨਾ ਦਿਓ, ਜੇ ਕੋਈ ਅੱਗਿਓਂ ਆਕੜਦਾ ਤੇ ਫੇਰ ਉਹਨੂੰ ਇਸ ਤਰ੍ਹਾਂ ਡਰਾਉਂਦੇ। ਤੁਸੀਂ ਅੰਦਰ ਵੇਖ ਹੀ ਲਿਆ ਨਾ ਕਿੱਡਾ ਵੱਡਾ ਉਹ ਮੋਟਰਸਾਈਕਲ ਵਾਲਾ ਵੀ, ਜੇ ਅਸੀਂ ਉਹ ਵੀਡੀਓ ਮੈਂ ਸ਼ੇਅਰ ਨਾ ਕਰਦਾ ਤੇ ਗੁਰਪ੍ਰੀਤ ਸਿੰਘ ਭੁੱਲਰ ਵਰਗਾ ਪੁਲਿਸ ਦਾ ਕਮਿਸ਼ਨਰ ਹੁੰਦਾ, ਉਹਨੇ ਤਾਂ ਕਹੀ ਦੇਣਾ ਸੀ ਟਾਇਰ ਪਾਟਿਆ। ਔਰ ਤੁਸੀਂ ਵੀ, ਤੁਹਾਡੀ ਵੀ ਮਜਬੂਰੀ ਬਣ ਜਾਂਦੀ ਜਦੋਂ ਪੁਲਿਸ ਕਹਿ ਰਹੀ ਹੈ ਕਿ ਟਾਇਰ ਪਾਟਿਆ, ਤੁਸੀਂ ਕਿਵੇਂ ਕਹਿ ਦੋਗੇ ਬੰਬ ਚੱਲਿਆ? ਮਗਰ ਚਸ਼ਮਦੀਦ ਉਹ ਜਿਹੜੀ ਗਵਾਹੀ ਕਹਿ ਲਓ, ਜਿਹੜੀ ਵੀਡੀਓ ਮੈਂ ਸ਼ੇਅਰ ਕੀਤੀ, ਤੁਸੀਂ ਸਾਰਿਆਂ ਨੇ ਵੇਖੀ ਕਿ ਉਹ ਮੋਟਰਸਾਈਕਲ ਵਾਲੇ ਕਿਵੇਂ ਆਏ ਔਰ ਕਿੱਡੀ ਦਲੇਰੀ 'ਚ ਪਿੰਡ 'ਚ ਭਾਈਚਾਰਾ ਹੁੰਦਾ ਇੱਕ ਆਇਆ। ਇਹ ਪਿੰਡ ਜੈਂਤੀਪੁਰ ਸਾਹਿਬ ਇੱਕ ਤਰਫਾ ਜਿੱਤਦੇ ਰਹੇ ਆ। ਅਸੀਂ ਚੇਅਰਮੈਨ ਬਣਾਇਆ ਸੀ ਉਹਨਾਂ ਨੂੰ, ਉਹਦਾ ਵੱਡਾ ਕਾਰਨ ਇਹ ਸੀ ਕਿਉਂਕਿ ਇੱਕ ਤਾਂ ਹਿੰਦੂ ਸਿੱਖ ਏਕਤਾ ਦਾ ਮੈਂ ਮੈਸੇਜ ਦੇਣਾ ਚਾਹੁੰਦਾ, ਮੈਂ ਉਸ ਵੇਲੇ ਭੋਗ ਤੇ ਵੀ ਬੋਲ ਕੇ ਗਿਆ ਇਹੀ ਗੱਲ। ਦੂਜਾ ਕਾਰਨ ਇਹ ਸੀ ਕਿ ਇਹ ਪਿੰਡ ਉਹਨਾਂ ਦੇ ਨਾਲ ਹੈ। ਉਸ ਪਿੰਡ 'ਚ ਵੜ ਕੇ ਜਿੱਥੇ ਸਾਰੇ ਉਹਨਾਂ ਨਾਲ ਸਹਿਮਤ ਨੇ, ਤੁਸੀਂ ਅੰਦਰ ਵੇਖ ਹੀ ਲਿਆ ਕਿ ਕਿੱਡਾ ਸੀਮੈਂਟ ਦਾ, ਮੈਨੂੰ ਲੱਗਦਾ ਘੱਟੋ ਘੱਟ ਬਾਰਾਂ ਪੰਦਰਾਂ ਇੰਚੀ ਸੀਮੈਂਟ ਪਿਆ, ਇੰਨਾ ਕੁ ਸੀਮੈਂਟ ਪਿਆ ਹੋਣਾ ਜਿਹਦੇ ਵਿੱਚ ਵੀ ਇੱਥੋਂ ਮਾਰਿਆ ਕਿਸੇ ਨੇ ਤੇ ਜਾ ਕੇ ਉੱਥੇ ਡਿੱਗਿਆ ਤਾਂ ਤਾਂ ਵੀ ਐਡਾ ਵੱਡਾ ਮੋਰਾ ਉੱਥੇ ਕਰਤਾ। ਇੰਨੀ ਬਲਾਸਟ ਦਾ ਅਸਰ ਸੀ। ਜੈਂਤੀਪੁਰ ਅੱਡਾ ਇੱਥੋਂ ਡੇਢ ਕਿਲੋਮੀਟਰ ਤੇ, ਉੱਥੇ ਤੱਕ ਲੋਕਾਂ ਨੇ ਆਵਾਜ਼ ਸੁਣੀ। ਔਰ ਮੈਂ ਇਹ ਸਮਝਦਾ ਕਿ ਭਗਵੰਤ ਮਾਨ ਜੀ ਇਹ ਜੇ ਸੀਰੀਅਸ ਲਾਅ ਐਂਡ ਆਰਡਰ ਦੇ ਮੁੱਦੇ ਨੂੰ ਐਡਰੈਸ ਕਰਨ 'ਚ ਫੇਲ ਹੋ ਰਹੇ ਆ।